ਮਾਹੀ ਵੇ ਮਾਹੀ ਮੈਨੂੰ ਵੈਦ ਮਗਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਮਗਾ ਦੇ, ਆਵੇ ਪਲਾਂ ਦੀ ਸਾਹ ਸੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਹੋ ਤੇਰਾ ਨੀ ਕਸੂਰ ਗੋਰੇ ਰੰਗ ਦਾ ਕਸੂਰ, ਤੇਰਾ ਨੀ ਕਸੂਰ ਗੋਰੇ ਰੰਗ ਦਾ ਕਸੂਰ, ਸੌ ਰੱਬ ਦੀ ਖੜੀ ਤੂੰ ਲੱਗੇ ਖਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਪਿੱਤ ਨਿਕਲੀ ਪਿੰਡੇ ਦਾ ਬੁਰਾ ਹਾਲ ਵੇ, ਹੁੰਦੀ ਜਾਨੀ ਆ ਪਰਿੰਡ ਵਾਂਗੂ ਲਾਲ ਵੇ। ਪਿੱਤ ਨਿਕਲੀ ਪਿੰਡੇ ਦਾ ਬੁਰਾ ਹਾਲ ਵੇ, ਹੁੰਦੀ ਜਾਨੀ ਆ ਪਰਿੰਡ ਵਾਂਗੂ ਲਾਲ ਵੇ। ਮੈਨੂੰ ਲੱਗਦਾ ਸਰੀਰ ਮੇਰਾ ਤੁੱਕਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਉਹ ਚਿੱਟਾ ਮਿਰਚਾਂ ਚੁੱਲ੍ਹੇ ਤੋਂ ਸਿਰੋਂ ਵਾਰ ਕੇ, ਅੱਜ ਵੇਖਦਾ ਕਰੇ ਹੀ ਡੰਗ ਸਾਰ ਕੇ। ਨੀ ਸਿੱਟਾਂ ਮਿਰਚਾਂ ਚੁੱਲ੍ਹੇ ਤੋਂ ਸਿਰੋਂ ਵਾਰ ਕੇ, ਅੱਜ ਵੇਖਦਾ ਕਰੇ ਹੀ ਡੰਗ ਸਾਰ ਕੇ। ਹੁੰਦੀ ਕੋਈ ਨਾ ਦਵਾਈ ਸੱਚੇ ਦਿਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਕੱਲ ਦਾ ਕਾਲਜਾ ਦੁਖਦਾ ਵੇ ਮੇਰਾ ਕੱਲ ਦਾ।
ਹਾਂਜੀ।
ਚਲੋ ਜੀ, ਸੁਣਾਓ ਜੀ ਪੀਰਾਂ ਦਾ।
ਆਪਾਂ ਚੱਲਾਂਗੇ ਪੀਰਾਂ ਦੇ ਦਰਬਾਰ ਵੇ, ਲੈ ਕੇ ਚੱਲਣਾ ਏ ਸਾਰਾ ਪਰਿਵਾਰ ਵੇ। ਆਪਾਂ ਚੱਲਾਂਗੇ ਪੀਰਾਂ ਦੇ ਦਰਬਾਰ ਵੇ, ਲੈ ਕੇ ਚੱਲਣਾ ਏ ਸਾਰਾ ਪਰਿਵਾਰ ਵੇ। ਜਾਂਦੇ ਭਗਤ ਸੀ ਨੰਗੇ ਪੈਰੀ ਟੋਲੀਆਂ, ਜਾਂਦੇ ਭਗਤ ਸੀ ਨੰਗੇ ਪੈਰੀ ਟੋਲੀਆਂ ਵੇ, ਹੁਣ ਜਾਂਦੇ ਕਾਰ ਦੇ ਉੱਤੇ।
ਉਹ ਮੇਰਾ ਸੋਹਣਾ ਕੰਮ ਪੀਰਾਂ ਨੇ ਚਲਾਇਆ, ਚੱਲਾਂਗੇ ਦਰਬਾਰ ਦੇ ਉੱਤੇ। ਸਾਡਾ ਸੋਹਣਾ ਕੰਮ ਪੀਰਾਂ ਨੇ ਚਲਾਇਆ, ਚੱਲਾਂਗੇ ਦਰਬਾਰ ਦੇ ਉੱਤੇ। ਆਪਾਂ ਨੰਗੇ ਪੈਰੀ,
ਆਪਾਂ ਨੰਗੇ ਪੈਰੀ ਪੀਰਾਂ ਦਰ ਜਾਵਾਂਗੇ, ਨਾਲ ਨੱਚਾਂਗੇ ਤੇ ਭਗਤ ਨਚਾਵਾਂਗੇ। ਆਪਾਂ ਨੰਗੇ ਪੈਰੀ ਪੀਰਾਂ ਦਰ ਜਾਵਾਂਗੇ, ਨਾਲ ਨੱਚਾਂਗੇ ਤੇ ਭਗਤ ਨਚਾਵਾਂਗੇ।
ਉਹ ਭਗਤਾਂ ਦੇ ਹੁੰਦੇ ਜਦੋਂ ਮੰਦੇ ਹਾਲ ਨੀ, ਪੀਰ ਡੁੱਬੇ ਹੋਏ ਬੇੜਿਆਂ ਨੂੰ ਦਿੰਦੇ ਤਾਰ ਨੀ। ਭਗਤਾਂ ਦੇ ਹੁੰਦੇ ਜਦੋਂ ਮੰਦੇ ਹਾਲ ਨੀ, ਪੀਰ ਡੁੱਬੇ ਹੋਏ ਬੇੜਿਆਂ ਨੂੰ ਦਿੰਦੇ ਤਾਰ ਨੀ।
ਪੀਰ ਵੰਡਦਾ ਮਰਾਦਾਂ ਸਭੇ ਮਿੱਠੀਆਂ, ਪੀਰ ਵੰਡਦਾ ਮਰਾਦਾਂ ਸਭੇ ਮਿੱਠੀਆਂ ਵੇ ਸਾਰੇ ਸੰਸਾਰ ਦੇ ਉੱਤੇ।
ਉਹ ਮੇਰਾ ਸੋਹਣਾ ਕੰਮ ਪੀਰਾਂ ਨੇ ਚਲਾਇਆ, ਚੱਲਾਂਗੇ ਦਰਬਾਰ ਦੇ ਉੱਤੇ। ਮੇਰਾ ਸੋਹਣਾ ਕੰਮ ਪੀਰਾਂ ਨੇ ਚਲਾਇਆ, ਚੱਲਾਂਗੇ ਦਰਬਾਰ ਦੇ ਉੱਤੇ। ਪੀਰ ਭਗਤਾਂ ਦੇ ਕੱਟੀ ਜਾਂਦੇ ਦੁੱਖ ਨੀ, ਭੱਜੇ ਘਰ ਤੋਂ ਕਲੇਸ਼ ਪਾਉਂਦੇ ਸੁੱਖ ਨੀ। ਪੀਰ ਭਗਤਾਂ ਦੇ ਕੱਟੀ ਜਾਂਦੇ ਦੁੱਖ ਨੀ, ਭੱਜੇ ਘਰ ਤੋਂ ਕਲੇਸ਼ ਪਾਉਂਦੇ ਸੁੱਖ ਨੀ।
ਆਪਾਂ ਘਰਾਂ ਵਿੱਚ ਤਰ ਤਰ ਭੁੱਲਦੇ, ਆਪਾਂ ਘਰਾਂ ਵਿੱਚ ਤਰ ਤਰ ਭੁੱਲਦੇ ਜਾਵਾਂਗੇ ਹੁਣ ਠਾਰ ਦੇ ਉੱਤੇ।
ਉਹ ਮੇਰਾ ਸੋਹਣਾ ਕੰਮ ਪੀਰਾਂ ਨੇ ਚਲਾਇਆ, ਚੱਲਾਂਗੇ ਦਰਬਾਰ ਦੇ ਉੱਤੇ। ਮੇਰਾ ਸੋਹਣਾ ਕੰਮ ਪੀਰਾਂ ਨੇ ਚਲਾਇਆ, ਚੱਲਾਂਗੇ ਦਰਬਾਰ ਦੇ ਉੱਤੇ।
ਆਪਣਾ ਚਮਕੀਲਾ ਜੀ ਦੀ ਫਿਲਮ ਵੀ ਆ ਰਹੀ ਹੈ, ਤੁਹਾਨੂੰ ਕੋਈ ਚਮਕੀਲਾ ਜੀ ਦਾ ਗਾਣਾ ਯਾਦ ਹੈ ਜਿਹੜਾ ਦਿਲ ਦੇ ਨੇੜੇ ਹੋਵੇ?
ਹਾਂਜੀ, ਬਹੁਤ ਪਸੰਦ ਆਈ ਸਾਨੂੰ ਇੱਕ ਗਾਣਾ, ਉਹ ਤੁਹਾਡੇ ਰੂਬਰੂ ਕਰ ਦਿੰਦੇ ਹਾਂ ਜੀ। ਸਾਡੇ ਪਿੰਡ ਦਾ ਰਿਵਾਜ ਨਿਆਰਾ ਵੇ ਸੁਣ ਦਿਲਦਾਰਾ, ਸਾਡੇ ਪਿੰਡ ਦਾ ਰਿਵਾਜ ਨਿਆਰਾ ਵੇ ਸੁਣ ਦਿਲਦਾਰਾ, ਕੁੱਟਣ ਕੱਟ ਕੜੀਸਣ ਵਾਲਾ, ਕੁੱਟਣ ਕੱਟ ਕੜੀਸਣ ਵਾਲਾ, ਕਰੇਗਾ ਬੋੜੀ ਬੋੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਤੌਣ ਮਰੋੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਤੌਣ ਮਰੋੜੀ ਵੇ।
ਵਾਹ! ਉਹ ਸਾਡੇ ਪਿੰਡ ਦੇ ਮੁੰਡੇ ਨੀ ਇੱਥੇ ਆਉਂਦੇ, ਨੀ ਚੜਦਾ ਹਾਲ ਆਉਂਦੇ। ਸਾਡੇ ਪਿੰਡ ਦੇ ਮੁੰਡੇ ਨੀ ਇੱਥੇ ਆਉਂਦੇ, ਨੀ ਚੜਦਾ ਹਾਲ ਆਉਂਦੇ। ਘਰੇ ਗੁੜ ਦੀ ਦਾਰੂ ਪਾਉਂਦੇ, ਘਰੇ ਗੁੜ ਦੀ ਦਾਰੂ ਪਾਉਂਦੇ, ਖਾਵਾਂ ਵੇ ਤੇ ਮਾਵਾ ਨੀ। ਤੂੰ ਇੱਕ ਅੱਧੇ ਨੂੰ ਰੋਵੇਂ ਉੱਡਿਆ ਫਿਰਦਾ ਆਵਾ ਨੀ, ਤੂੰ ਇੱਕ ਅੱਧੇ ਨੂੰ ਰੋਵੇਂ ਉੱਡਿਆ ਫਿਰਦਾ ਆਵਾ ਨੀ।
ਸਾਡੇ ਪਿੰਡ ਦਰਾਂ ਦੇ ਮੂਰੇ ਵੇ ਤੂੰ ਮਾਰ ਕੇ ਨੰਗੇ ਖੰਗੂਰੇ, ਸਾਡੇ ਪਿੰਡ ਦਰਾਂ ਦੇ ਮੂਰੇ ਵੇ ਤੂੰ ਮਾਰ ਕੇ ਨੰਗੇ ਖੰਗੂਰੇ, ਪੈਂਦੇ ਝੱਟ ਬਖੀ ਵਿੱਚ ਹੂਰੇ, ਪੈਂਦੇ ਝੱਟ ਬਖੀ ਵਿੱਚ ਹੂਰੇ, ਹੱਥ ਵਿੱਚ ਬੋਤਲ ਰਹਿ ਜਾਂਦੀ।
ਅੱਛਾ।
ਚਾਰ ਕਤੌਣ ਚ ਵੱਜੀਆਂ ਵੇ ਸਭ ਪੀਤੀ ਲੈ ਜਾਂਦੀ, ਚਾਰ ਕਤੌਣ ਚ ਵੱਜੀਆਂ ਵੇ ਸਭ ਪੀਤੀ ਲੈ ਜਾਂਦੀ।
ਉਹ ਸਾਡੇ ਪਿੰਡ 'ਚ ਗੱਲ ਕੀ ਬੀਤੀ ਨੀ, ਅਸੀਂ ਬੜੀ ਤਰੱਕੀ ਕੀਤੀ। ਸਾਡੇ ਪਿੰਡ 'ਚ ਗੱਲ ਕੀ ਬੀਤੀ ਨੀ, ਅਸੀਂ ਬੜੀ ਤਰੱਕੀ ਕੀਤੀ। ਇੱਕੋ ਦਾਈ ਤੋਂ ਗੁੜਤੀ ਲੀਤੀ, ਇੱਕੋ ਦਾਈ ਤੋਂ ਗੁੜਤੀ ਲੀਤੀ ਨੀ, ਪਿੰਡ ਦੇ ਬੜੇ ਸਿਆਣੇ ਨੇ। ਆ ਕੱਲੇ ਕੱਲੇ ਕਰ ਗਣ ਲਾਲੀ ਦੋ ਦੋ ਦਰਜਨ ਨਿਆਣੇ ਨੇ, ਕੱਲੇ ਕੱਲੇ ਕਰ ਗਣ ਲਾਲੀ ਦੋ ਦੋ ਦਰਜਨ ਨਿਆਣੇ ਨੇ।
ਪਤਾ ਲੱਗੂ ਜਦ ਕੁੱਕੜ ਵਾਂਗੂ ਤੌਣ ਮਰੋੜੀ ਵੇ।
ਹਾਂ।
ਹਾਂਜੀ ਜਸਮਨੀ ਜੀ, ਆਪਣੇ ਬਾਈ ਜੀ ਨਾਲ ਤੁਸੀਂ ਗਾ ਰਹੇ ਹੋ ਚੌਹਾਨ ਸਾਹਿਬ ਨਾਲ, ਕਿਹੋ ਜਿਹੀ ਸ਼ਖਸੀਅਤ ਹੈ, ਕਿਵੇਂ ਤੁਹਾਡਾ ਇਹਨਾਂ ਨਾਲ ਮੇਲ ਹੋਇਆ?
ਹਾਂਜੀ, ਬਹੁਤ ਵਧੀਆ ਇਨਸਾਨ ਨੇ। ਅੱਜ ਜੋ ਵੀ ਆ ਮੈਂ ਹਨਾ, ਗਾਣੇ ਆਏ ਮੇਰੇ ਜਾਂ ਇਹਨਾਂ ਨੇ ਮੈਨੂੰ ਮਾਰਕੀਟ 'ਚ ਲੈ ਕੇ ਆਂਦਾ, ਸਿਰਫ ਮੈਂ ਇਹਨਾਂ ਦੀ ਬਦੌਲਤ ਹੀ ਆ ਅੱਜ ਜੇ ਮੈਂ ਤੁਹਾਡੇ ਕੋਲ ਵੀ ਬੈਠੀ ਹਾਂ ਤਾਂ ਇਹਨਾਂ ਨੇ ਮੇਰੀ ਤਿਆਰੀ ਕਰਵਾਈ ਹੈ, ਸਾਰਾ ਕੁਝ ਇਹਨਾਂ ਨੇ ਕੀਤਾ ਤੇ ਅੱਗੇ ਵੀ ਜੋ ਕਰਨਗੇ ਹਨਾ, ਇਹਨਾਂ ਦੇ ਨਾਲ ਹੀ ਆ ਸੰਬੰਧਿਤ, ਇਹਨਾਂ ਤੋਂ ਬਾਹਰ ਨਹੀਂ ਹੈਗੇ ਅਸੀਂ। ਬਹੁਤ ਚੰਗਾ ਲੱਗਦਾ ਇਹਨਾਂ ਨਾਲ ਕੰਮ ਕਰਕੇ ਮੈਨੂੰ।
ਇਸ ਤੋਂ ਪਹਿਲਾਂ ਤੁਸੀਂ ਹੋਰ ਵੀ ਕਿਸੇ ਦੇ ਨਾਲ ਗਾਉਂਦੇ ਸੀ ਜਾਂ ਪਹਿਲੀ ਵਾਰ ਇਹਨਾਂ ਨਾਲ ਹੀ ਤੁਹਾਡਾ ਸੰਪਰਕ ਹੋਇਆ?
ਨਹੀਂ, ਡਿਊਟ ਤਾਂ ਮੈਂ ਗਾਣੇ ਮਤਲਬ ਇਹਨਾਂ ਨਾਲ ਹੀ ਕੀਤੇ ਆ। ਪਹਿਲਾਂ ਮੇਰਾ ਸਿੰਗਲ ਟਰੈਕ ਜ਼ਰੂਰ ਆਇਆ ਸੀਗਾ, ਉਹ ਸੱਤ ਅੱਠ ਸਾਲ ਪਹਿਲਾਂ ਆਇਆ ਸੀ।
ਕਿਹੜਾ ਸੀਗਾ, ਕੁਝ ਯਾਦ ਹੈ ਹੁਣ?
ਉਹ ਗਿੱਧਾ Song ਸੀ, ਯਾਦ ਨਹੀਂ ਹੈਗਾ, ਉਦੋਂ ਬਹੁਤ ਛੋਟੇ ਸੀ, ਬਸ ਹੈ ਨਹੀਂ ਸੀਗਾ ਇੰਨਾ ਵੀ।
ਅੱਛਾ, ਤੇ ਜਿਹੜਾ ਹੁਣ ਤੁਹਾਡਾ ਆ ਰਿਹਾ ਪੱਲੇਦਾਰ ਗੀਤ, ਕੀ ਉਮੀਦਾਂ ਨੇ ਉਸ ਤੋਂ?
ਉਮੀਦ ਤਾਂ ਇਹੀ ਹੈ ਵੀ ਸਾਰੇ ਸਰੋਤੇ ਪਸੰਦ ਕਰਨਗੇ, ਹੁਣ ਵੀ ਸਾਨੂੰ ਬਹੁਤ ਪਿਆਰ ਕਰਦੇ ਨੇ, ਸਾਡੀ ਜੋੜੀ ਨੂੰ ਪਸੰਦ ਕਰਦੇ ਨੇਗੇ ਹਨਾ, ਵੀ ਇਹੀ ਉਮੀਦ ਆ ਸਾਨੂੰ ਸਾਰਿਆਂ ਤੋਂ ਵੀ ਗੀਤ ਨੂੰ ਵੱਧ ਤੋਂ ਵੱਧ ਪਸੰਦ ਕਰਨਗੇ ਜੀ।
ਹਾਂ, ਤੇ ਬਾਕੀ ਜੀ ਜਿਹੜਾ ਸਾਡਾ ਪਹਿਲਾਂ ਬੁਢਲਾਡੇ ਪੱਲੇਦਾਰੀ ਗੀਤ ਆਇਆ ਸੀ, ਬਹੁਤ ਹੀ ਵਧੀਆ ਹੰਗਾਰਾ ਮਿਲਿਆ ਸਾਨੂੰ, ਬਹੁਤ ਹੀ ਸਾਰਾ ਪਿਆਰ ਸਤਿਕਾਰ ਉਹਨਾਂ ਵੱਲੋਂ ਮਿਲਿਆ ਤੇ ਇਸ ਕਰਕੇ ਹੁਣ ਅਸੀਂ ਦੁਬਾਰੇ ਫਿਰ ਇਹ ਕੀਤਾ ਜੋ ਅਗਲਾ ਗੀਤ ਸਾਡਾ ਆ ਰਿਹਾ ਪੱਲੇਦਾਰ ਦਾ ਵਿਆਹ।
ਹੂੰ ਹੂੰ ਪਹਿਲਾਂ ਪੱਲੇਦਾਰਾਂ ਤੇ ਪਹਿਲਾਂ ਵੀ ਗਾ ਚੁੱਕੇ ਹੋ ਤੁਸੀਂ?
ਹਾਂ ਜੀ, ਬਹੁਤ ਗਾਇਆ ਮੈਂ ਪੱਲੇਦਾਰਾਂ ਦੇ, ਤੇ ਮੈਨੂੰ ਪੱਲੇਦਾਰ ਭਾਈ ਮੇਰੇ ਬਹੁਤ ਪਿਆਰ ਕਰਦੇ ਆ, ਜਿਵੇਂ ਸਿੰਦਰਪਾਲੀ ਹੋ ਗਿਆ, ਸਾਡੇ ਹੋਰ ਬੰਦੇ ਨੇਗੇ ਜਾਂ ਸੈਕਟਰੀ ਨੇ, ਸਾਰੇ ਪਿਆਰ ਸਤਿਕਾਰ ਕਰਦੇ ਨੇ।
ਇਹ ਇਕੱਲਾ ਆਡੀਓ ਫਿਲਮਾਇਆ ਗਾਣਾ ਜਾਂ ਵੀਡੀਓ ਵੀ ਬਣਾ ਰਹੇ ਹੋ ਇਹਦਾ?
ਨਹੀਂ, ਇਹਦੀ ਵੀਡੀਓ ਕਰੀ ਹੋਈ ਹੈ ਜੀ।
ਅੱਛਾ, ਹੁਣ ਜਿਹੜਾ ਰਿਲੀਜ਼ ਕਰ ਰਹੇ ਹੋ, ਵੀਡੀਓ ਗਾਣਾ ਰਿਲੀਜ਼ ਕਰ ਰਹੇ ਹੋ?
ਹਾਂ ਜੀ, ਵੀਡੀਓ ਨਾਲ ਰਿਲੀਜ਼ ਕਰ ਰਹੇ ਹਾਂ।
ਅੱਛਾ, ਗਾਣਾ ਲਿਖਿਆ ਕਿੰਨਾ ਦਾ ਹੋਇਆਗਾ?
ਇਹ ਮੈਂ ਹੀ ਲਿਖਿਆ ਜੀ।
ਅੱਛਾ।
ਜਿੰਨੇ ਵੀ ਸਾਡੇ ਹੁਣ ਟਰੈਕ ਆਉਂਦੇ ਆ, ਤਕਰੀਬਨ ਮੇਰੇ ਹੀ ਲਿਖੇ ਹੁੰਦੇ ਆ।
ਅੱਛਾ।
ਤੇ ਇੱਕ ਅ, ਜਿੱਥੇ ਮੈਂ ਰਿਕਾਰਡ ਕਰਦਾ, ਜਿਵੇਂ ਤਪੇ ਤੋਂ ਸ਼ੇਰਾ ਸਿੰਘ ਜੀ, ਉਹ ਵੀ ਸਾਡੇ ਇੱਕ ਪਰਿਵਾਰ ਮੈਂਬਰ ਨੇ, ਉੱਥੇ ਅਸੀਂ ਰਿਕਾਰਡ ਕਰਦੇ ਹਾਂ ਤਪੇ।
ਅੱਛਾ, ਕੀ ਕਹੋਗੇ ਸਰੋਤਿਆਂ ਨੂੰ ਆਉਣ ਵਾਲੇ ਗੀਤ ਬਾਰੇ?
ਬਸ ਇਹੀ ਹੱਥ ਬੰਨ੍ਹ ਕੇ ਸਰੋਤਿਆਂ ਨੂੰ ਬੇਨਤੀ ਆ ਵੀ ਸਾਡੇ ਆਉਣ ਵਾਲੇ ਗੀਤ ਨੂੰ ਵੀ, ਜਿਵੇਂ ਪਹਿਲਾਂ ਸਾਡਾ ਪੱਲੇਦਾਰ ਗੀਤ ਆਇਆ ਸੀ ਬਲਾਡੇ ਪੱਲੇਦਾਰੀ, ਉਹਨੂੰ ਪਿਆਰ ਸਤਿਕਾਰ ਦਿੱਤਾ, ਉਵੇਂ ਹੀ ਉਮੀਦਾਂ ਕਰਦੇ ਆ ਸਾਡੇ ਰੱਬ ਵਰਗੇ ਸਰੋਤਿਆਂ ਤੋਂ ਵੀ ਉਵੇਂ ਪਿਆਰ ਭਰਿਆ ਹੰਗਾਰਾ ਸਾਨੂੰ ਇਹ ਦੇਣਗੇ।
ਬਾਈ ਜੀ, ਰਮਲਾ ਜੀ ਦਾ ਕਿਹੜਾ ਗਾਣਾ ਦਿਲ ਦੇ ਨੇੜੇ ਆ ਤੇ ਸਾਨੂੰ ਸੁਣਾਓ।
ਬਾਈ ਜੀ, ਤਕਰੀਬਨ ਜਿਹੜਾ ਪ੍ਰੋਗਰਾਮ।